ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਆ ਰਹੀ ਹੈ ਸੁਨਾਮ ਤੋਂ, ਜਿੱਥੇ ਸਰਾਫਾ ਬਾਜ਼ਾਰ ਦੇ ਵਿੱਚ ਸਨੈਚਿੰਗ ਦੀਆਂ ਤਸਵੀਰਾਂ ਵੇਖਣ ਨੂੰ ਮਿਲੀਆਂ। ਜੀ ਹਾਂ, ਵਿਦੇਸ਼ ਤੋਂ ਆਈ ਮਹਿਲਾ ਦੇ ਨਾਲ ਦਿਨ ਦਹਾੜੇ ਝਪਟਮਾਰਾਂ ਨੇ ਝਪਟਮਾਰ ਕੀਤੀ ਹੈ। ਸਕੂਟੀ ਸਵਾਰ ਦੋ ਲੁਟੇਰਿਆਂ ਨੇ ਮਹਿਲਾ ਦੇ ਕੋਲੋਂ ਪਰਸ ਖੋਲਿਆ। ਝਪਟਮਾਰੀ ਦੌਰਾਨ ਮਹਿਲਾ ਸੜਕ ਤੇ ਜਾ ਡਿੱਗੀ, ਬੁਰੀ ਤਰ੍ਹਾਂ ਜ਼ਖਮੀ ਹੋਈ। ਪਰਸ 'ਚ ਸੋਨੇ ਚਾਂਦੀ ਦੇ ਗਹਿਣੇ, ਪੰਜਾਹ ਹਜ਼ਾਰ ਰੁਪਏ ਦੀ ਨਕਦੀ ਸੀ। ਪੁਲਿਸ ਨੇ ਇੱਕ ਮੁਲਜ਼ਮ ਨੂੰ ਦਸ ਹਜ਼ਾਰ ਦੀ ਨਕਦੀ ਸਣੇ ਕਾਬੂ ਕਰ ਲਿਆ ਹੈ। ਦੂਜੇ ਮੁਲਜ਼ਮ ਦੀ ਭਾਲ ਹਾਲੇ ਤੱਕ ਜਾਰੀ ਹੈ। ਪਰ ਵਾਕਈ 'ਚ ਇਹ ਤਸਵੀਰਾਂ ਤੁਹਾਨੂੰ ਹਿਲਾ ਕੇ ਰੱਖ ਦੇਣੀਆਂ। ਕਿੰਨੇ ਬੁਰੇ ਤਰੀਕੇ ਦੇ ਨਾਲ ਇਹ ਮਹਿਲਾ ਸੜਕ ਤੇ ਪੁਆਟੀਆਂ ਖਾਂਦੀ ਡਿੱਗਦੀ ਹੈ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਇਹ ਚੋਰ ਆਉਂਦੇ ਨੇ, ਮਹਿਲਾ ਬੁਰੇ ਤਰੀਕੇ ਦੇ ਨਾਲ ਡਿੱਗਦੀ ਹੈ, ਪਰ ਫਿਰ ਵੀ ਕੋਈ ਤਰਸ ਨਹੀਂ ਆਉਂਦਾ। ਝਪਟ ਮਾਰ ਇਹ ਬੈਗ ਖੋ ਕੇ ਫਰਾਰ ਹੋ ਜਾਂਦੇ ਨੇ। ਮਹਿਲਾ ਦੀ ਜਾਨ ਵੀ ਜਾ ਸਕਦੀ ਸੀ। ਜੀ ਹਾਂ, ਇਹ ਮਹਿਲਾ ਦੀ ਮੌਤ ਵੀ ਹੋ ਸਕਦੀ ਸੀ, ਜਿੰਨੇ ਬੁਰੇ ਤਰੀਕੇ ਦੇ ਨਾਲ ਇਸ ਦਾ ਸਿਰ ਸੜਕ ਤੇ ਜਾ ਕੇ ਵੱਜਿਆ। ਦੱਸਿਆ ਜਾ ਰਿਹਾ ਕਿ ਇਸ ਬੈਗ ਦੇ ਵਿੱਚ ਜੁਐਲਰੀ ਸੀ, ਕੈਸ਼ ਸੀ। ਇੱਕ ਲੁਟੇਰਾ ਕਾਬੂ ਕਰ ਲਿਆ ਪੁਲਿਸ ਨੇ, ਦੂਜੇ ਦੀ ਭਾਲ ਕੀਤੀ ਜਾ ਰਹੀ ਹੈ। ਬਿਨਾਂ ਨੰਬਰ ਪਲੇਟ ਤੋਂ ਇਹ ਸਕੂਟੀ ਸਵਾਰ ਲੁਟੇਰੇ ਆਉਂਦੇ ਨੇ ਤੇ ਪਰਸ ਖੋ ਕੇ ਫਰਾਰ ਹੋ ਜਾਂਦੇ ਨੇ। ਬੁਰਾ ਹਾਲ ਹੋਇਆ ਪਿਆ ਪੰਜਾਬ ਦੇ ਵਿੱਚ ਅਜਿਹੇ ਝਪਟਮਾਰਾਂ ਕਾਰਨ।
ਕਰੀਬ ਤਿੰਨ ਸਵਾ ਤਿੰਨ ਵਜੇ ਦਾ ਟਾਈਮ ਸੀਗਾ। ਸਰਾਫਾਂ ਬਾਜ਼ਾਰ ਦੇ ਵਿੱਚੋਂ ਊਸ਼ਾ ਰਾਣੀ ਤੇ ਬਿਨੇ ਰਾਣੀ ਦੋਨੋਂ ਭੈਣਾਂ ਸੀਗੀਆਂ, ਵਾਪਸ ਆ ਰਹੀਆਂ ਸੀਗੀਆਂ ਤੇ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਉਹਨਾਂ ਦਾ ਪਰਸ ਖਿੱਚਿਆ ਗਿਆ, ਜਿਹਦੇ ਨਾਲ ਇੱਕ ਲੇਡੀ ਹੈ ਜਿਹੜੀ ਬੁਰੀ ਤਰ੍ਹਾਂ ਥੱਲੇ ਡਿੱਗ ਪਈ, ਥੋੜ੍ਹੀਆਂ ਬਹੁਤ ਉਹਦੇ ਸੱਟਾਂ ਵੀ ਲੱਗੀਆਂ ਸੀਗੀਆਂ। ਜਿਨ੍ਹਾਂ ਤੋਂ ਦੋ ਦੋਸ਼ੀ ਇਸ ਸੰਬੰਧ ਵਿੱਚ ਸ਼ਨਾਖਤ ਹੋਏ ਸੀ। ਇੱਕ ਦਾ ਨਾਂ ਹੈ ਕਰਮਜੀਤ ਸਿੰਘ ਉਰਫ ਸ਼ਕਤੀਮਾਨ, ਸਨ of Raj Singh, second ਹੈਗਾ ਜਸਨਦੀਪ ਸਿੰਘ ਸਨ of Gursewak Singh. Karamjit Singh ਉਰਫ ਸ਼ਕਤੀਮਾਨ ਨੂੰ ਕਾਬੂ ਕਰ ਲਿਆ, ਜਿਹਦੇ ਤੋਂ ਇੱਕ ਮੋਬਾਇਲ ਜਿਹੜਾ ਖੋਹ ਹੋਇਆ ਸੀਗਾ ਤੇ ਦਸ ਹਜ਼ਾਰ ਰੁਪਇਆ ਬਰਾਮਦ ਕਰ ਲਿਆ ਗਿਆ ਤੇ ਬਾਕੀ ਜਿਹੜਾ ਦੂਸਰਾ ਦੋਸ਼ੀ ਹੈ ਉਹਨੂੰ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।
ਤਾਂ ਵਾਕਈ 'ਚ ਇਸ ਮਾਮਲੇ ਦੇ ਵਿੱਚ ਤਾਂ ਇੱਕ ਮੁਲਜ਼ਮ ਫੜਿਆ ਗਿਆ, ਪਰ ਕਈ ਅਜਿਹੇ ਮਾਮਲੇ ਨੇ ਜਿਹੜੇ ਕਿ ਰਿਪੋਰਟ ਤੱਕ ਨਹੀਂ ਹੁੰਦੇ। ਦਿਨ ਰਾਤ ਲੁੱਟਾਂ ਖੋਹਾਂ ਹੋ ਰਹੀਆਂ ਨੇ ਪੰਜਾਬ 'ਚ, ਅਜਿਹੇ ਕਈ ਮਾਮਲੇ ਧੜਾਧੜ ਨਿਕਲ ਕੇ ਸਾਹਮਣੇ ਆ ਰਹੇ ਨੇ, ਵੱਡੀ ਚਿੰਤਾ ਦਾ ਵਿਸ਼ਾ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਆਰਪੀਜੀ ਗ੍ਰਨੇਡ ਨੂੰ ਡਿਫਿਊਜ਼ ਕਰ ਦਿੱਤਾ ਗਿਆ। ਜੀ ਹਾਂ, ਅੱਜ ਬੰਬ ਨਿਰੋਧਕ ਦਸਤੇ ਵੱਲੋਂ ਸਰਹਾਲੀ ਕਲਾਂ ਥਾਣੇ 'ਚ ਜਿਹੜਾ ਆਰਪੀਜੀ ਅਟੈਕ ਹੋਇਆ ਸੀ, ਉਸ ਆਰਪੀਜੀ ਨੂੰ, ਉਸ ਰਾਕੇਟ ਨੂੰ, ਗ੍ਰਨੇਡ ਨੂੰ ਡਿਫਿਊਜ਼ ਕਰ ਦਿੱਤਾ ਗਿਆ, ਖੁੱਲੀ ਥਾਂ ਤੇ ਜਾ ਕੇ ਨਸ਼ਟ ਕਰ ਦਿੱਤਾ ਗਿਆ। ਬੀਤੇ ਦਿਨ ਸਰਹਾਲੀ ਥਾਣੇ ਤੇ ਆਰਪੀਜੀ ਲਾਂਚ ਕੀਤਾ ਗਿਆ ਸੀ ਤੇ ਅੱਜ ਬੰਬ ਸਕੁਆਡ ਦੀ ਟੀਮ ਮੌਕੇ ਤੇ ਪਹੁੰਚੀ। ਕੱਲ ਤੋਂ ਲੈ ਕੇ ਹੁਣ ਤੱਕ ਦੱਸਿਆ ਜਾ ਰਿਹਾ ਹੈ, ਸਗੋਂ ਪਰਸੋਂ ਰਾਤ ਤੋਂ ਲੈ ਕੇ ਹੁਣ ਤੱਕ, ਅੱਜ ਦੁਪਹਿਰ ਤੱਕ ਇਹ ਆਰਪੀਜੀ ਉਸੇ ਥਾਣੇ ਦੇ ਅੰਦਰ ਮੌਜੂਦ ਸੀ ਜਿੱਥੇ ਕਿ ਇਹ ਫਾਇਰ ਕੀਤਾ ਗਿਆ। ਅੱਜ ਬੰਬ ਸਕੁਆਡ ਆਇਆ ਤੇ ਬੰਬ ਸਕੁਆਡ ਵੱਲੋਂ ਇਸ ਨੂੰ ਆਪਣੇ ਕਬਜ਼ੇ 'ਚ ਲੈ ਕੇ ਇੱਕ ਖੁੱਲੀ ਥਾਂ ਤੇ ਜਾ ਕੇ ਸੁਰੱਖਿਅਤ ਢੰਗ ਦੇ ਨਾਲ ਐਕਸਪਲੋਡ ਕੀਤਾ ਗਿਆ।
ਜੀ ਅਟੈਕ ਮਾਮਲੇ ਵਿੱਚ ਐਨਆਈਏ ਦੀ ਟੀਮ ਅਤੇ ਕਈ ਹੋਰ ਏਜੰਸੀਆਂ ਵੱਲੋਂ ਸਵੇਰ ਤੋਂ ਹੀ ਥਾਣਾ ਸਰਹਾਲੀ ਵਿਖੇ ਤੱਥਾਂ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕੋਈ ਕਿਸੇ ਨਾ ਕਿਸੇ ਸੁਰਾਗ ਦੇ ਜ਼ਰੀਏ ਇਹਨਾਂ ਜਿਹੜੇ ਅਟੈਕ ਕਰਨ ਵਾਲੇ ਦੋਸ਼ੀਆਂ ਤੇ ਪਹੁੰਚੀ ਜਾਵੇ ਅਤੇ ਇਸੇ ਤਹਿਤ ਹੀ ਐਨਆਈਏ ਦੀ ਟੀਮ ਵੱਲੋਂ ਜਿਹੜਾ ਕਿ ਥਾਣਾ ਹਰੀਕੇ ਵਿਖੇ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉੱਥੇ ਹੀ ਪੰਜਾਬ ਪੁਲਿਸ ਦੀ ਹਰ ਇੱਕ ਜਿਹੜੀ ਏਜੰਸੀ ਹੈ, ਉਹ ਆਪਣਾ ਬਾਖੂਬੀ ਕੰਮ ਨਿਭਾ ਰਹੀ ਹੈ, ਜਿਸ ਦੇ ਚੱਲਦਿਆਂ ਗੋਇੰਦਵਾਲ ਜੇਲ੍ਹ ਦੇ ਵਿੱਚੋਂ ਸੱਤ ਜਿਹੜੇ ਜਿਹੜੇ ਵਿਅਕਤੀ ਨੇ, ਉਹਨਾਂ ਨੂੰ ਪੁੱਛਗਿੱਛ ਲਈ ਜਿਹੜਾ ਕਿ ਸੀਆਈਏ ਵੱਲੋਂ ਆਪਣੇ ਨਾਲ ਜਿਹੜਾ ਕਿ ਲੈ ਕੇ ਲਿਜਾਇਆ ਗਿਆ ਹੈ। ਥਾਣੇ ਦੇ ਬਾਹਰ ਵੀ ਜਿਹੜੀ ਸਿਕਿਉਰਿਟੀ ਹੈ ਉਹ ਵਧਾ ਦਿੱਤੀ ਗਈ ਹੈ ਅਤੇ ਹੋਰ ਵੀ ਕਈ ਜਿਹੜੀਆਂ ਏਜੰਸੀਆਂ ਨੇ, ਉਹਨਾਂ ਵੱਲੋਂ ਵੀ ਇੱਥੇ ਆਉਣਾ ਜਿਹੜਾ ਕਿ ਸ਼ੁਰੂ ਹੋ ਗਿਆ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਜਿਹੜਾ ਕਾਰੋ ਕੰਮ ਹੈ ਉਹ ਤੇਜ਼ ਜਿਹੜਾ ਜੇ ਕੀ ਕਰ ਦਿੱਤਾ ਹੈ ਕਿ ਉਹ ਥਾਣੇ ਅਤੇ ਨਾਲ ਲੱਗ ਰਹੇ ਇਲਾਕਿਆਂ ਵਿੱਚ ਵੀ ਪੁਲਿਸ ਵੱਲੋਂ ਜਿਹੜੀ ਸਿਕਿਉਰਿਟੀ ਲਗਾਤਾਰ ਵਧਾਉਣੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਪੱਟੀ ਤੋਂ ਬਲਜੀਤ ਸਿੰਘ, PTC News.
ਤਾਂ ਆਰਪੀਜੀ ਹਮਲੇ ਦੇ ਨਾਲ ਜੁੜੀ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਵੱਡੀ ਖਬਰ ਆ ਰਹੀ ਕਿ ਗੋਇੰਦਵਾਲ ਜੇਲ੍ਹ 'ਚ ਬੰਦ ਸੱਤ ਦੇ ਕਰੀਬ ਕੈਦੀਆਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਕੱਲ ਵੀ ਪੁਲਿਸ ਨੇ ਖਬਰ ਮਿਲੀ ਸੀ ਕਿ ਸੱਤ ਸ਼ੱਕੀ ਹਿਰਾਸਤ 'ਚ ਲਏ ਨੇ, ਇਹਨਾਂ ਕੋਲੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਕੇਂਦਰੀ ਏਜੰਸੀ ਐਨਆਈਏ ਵੱਲੋਂ ਵੀ ਮਾਮਲੇ ਦੀ ਬਰੀਕੀ ਦੇ ਨਾਲ ਪੜਤਾਲ ਜਾਰੀ ਹੈ। ਰੁਕਾਂਗੇ ਇੱਥੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਦੇ ਉਸ ਪਾਰ ਜਾਰੀ ਰਹੇਗਾ ਖਬਰਾਂ ਦਾ ਸਿਲਸਿਲਾ।